ਮਾਇਆ ਦਾ ਹੋਣਾ ਪਾਪ ਨਹੀਂ ਹੈ। ਸੱਜਣੋ, ਬੇੜੀ ਪਾਣੀ ਵਿੱਚ ਹੈ, ਪਾਣੀ 'ਚ ਤਰਦੀ ਹੈ। ਤੁਹਾਨੂੰ ਕਿੰਨਾ ਸੋਹਣਾ ਲੱਗਦਾ ਹੈ, ਤੁਸੀਂ ਲੋਕ ਬੇੜੀਆਂ ਵਿੱਚ ਰਾਈਟ ਲੈਂਦੇ ਹੋ, ਘੁੰਮਦੇ ਹੋ। ਜਿਹਨੂੰ ਨਹੀਂ ਵੀ ਤਰਨਾ ਆਉਂਦਾ ਬੇੜੀ 'ਚ ਬਹਿ ਕੇ, ਛੋਟੇ ਛੋਟੇ ਸ਼ਿਪ ਬਣੇ ਹੋਏ ਨੇ। ਬੇੜੀ ਪਾਣੀ ਵਿੱਚ ਰਵੇ, ਪੈਸੇਂਜਰ ਨੂੰ ਭਾਰ ਲਾਉਂਦੀ ਹੈ, ਲੋਕ ਆਨੰਦ ਮਾਣਦੇ ਨੇ, ਪਾਣੀ ਵਿੱਚ ਘੁੰਮਦੇ ਨੇ। ਸੱਜਣੋ, ਬੇੜੀ ਪਾਣੀ ਵਿੱਚ ਰਵੇ ਤਾਂ ਤਰਦੀ ਹੈ, ਪਾਣੀ ਬੇੜੀ ਵਿੱਚ ਆ ਜਾਏ, ਸੌਖੀ ਗੱਲ ਹੈ, ਪਾਣੀ ਬੇੜੀ ਵਿੱਚ ਆ ਜਾਏ, ਬੇੜੀ ਡੁੱਬ ਜਾਂਦੀ। ਬੰਦਾ ਮਾਇਆ ਵਿੱਚ ਰਵੇ ਡੁੱਬੇਗਾ ਨਹੀਂ, ਮਾਇਆ ਬੰਦੇ ਵਿੱਚ ਆ ਜਾਏ ਉਹਨੇ ਡੁੱਬ ਜਾਣਾ। ਸਾਹਿਬ ਕਹਿੰਦੇ ਰਹਿ ਮਾਇਆ 'ਚ, ਤੈਨੂੰ ਘਰ ਪਰਿਵਾਰ ਬੱਚੇ ਸੰਸਾਰ ਚਾਹੀਦਾ, ਪਦਾਰਥ ਚਾਹੀਦੇ ਨੇ, ਮਾਇਆ ਚਾਹੀਦੀ। ਕਿਹੜੀ ਚੀਜ਼ ਹੈ ਜਿਹੜੀ ਮਾਇਆ ਤੋਂ ਬਗੈਰ ਸੰਸਾਰ ਵਿੱਚ ਕੰਮ ਚੱਲਦੀ? ਇੱਥੋਂ ਤੱਕ ਹਜ਼ੂਰ ਨੇ ਕਿਹਾ, ਕਹੋ ਕਬੀਰ ਜਿਸ ਉਦਰ, ਜਿਹਨੂੰ ਪੇਟ ਲੱਗੇ, ਤਿਸ ਮਾਇਆ, ਉਹਨੂੰ ਸੰਸਾਰ ਦੀ ਹਰ ਸ਼ੈ ਚਾਹੀਦੀ ਹੈ। ਪਰ ਸਰੀਰ ਰਵੇ ਸੰਸਾਰ ਪਰਿਵਾਰ ਪੁੱਤਰ ਧੀਆਂ ਕਾਰੋਬਾਰ ਮਾਇਆ ਵਿੱਚ, ਸੁਰਤੀ ਸ਼ਬਦ ਨਾਲ ਰਵੇ। ਸ਼ਬਦ ਗੁਰੂ ਸੁਰਤ ਧੁਨ ਚਿੱਲ। ਜੇ ਸੁਰਤੀ ਵਿੱਚ ਸੰਸਾਰ ਰਹਿ ਗਿਆ ਫਿਰ ਰਿਜ਼ਲਟ ਕੀ ਨਿਕਲਣਾ? ਜੇ ਰਹਿ ਗਈ ਮਾਇਆ ਸੁਰਤੀ ਵਿੱਚ ਕਿ ਹਾਏ ਮੇਰੇ ਪੈਸੇ ਰਹਿ ਗਏ ਬੈਂਕ 'ਚ, ਮਰਨ ਲੱਗੇ ਆ। ਇਹ ਗੱਲ ਯਾਦ ਰੱਖਿਓ, ਸੌਖਾ ਜਿਹਾ ਜਿਉਣਾ ਸ਼ੁਰੂ ਕਰੋ, ਰੱਖੋ ਬੈਂਕਾਂ 'ਚ, ਚਲਾਓ ਕਾਰੋਬਾਰ, ਕਮਾਓ ਜਿੰਨਾ ਕਮਾਉਣਾ, ਪਰ ਇੰਨਾ ਕੁ ਆਪਣੇ ਆਪ ਨੂੰ ਨਿਊਟਰਲ ਰੱਖੋ ਵੀ ਜਿੰਨਾ ਕੁ ਵਰਤ ਲਿਆ ਠੀਕ ਹੈ, ਜਿਹੜਾ ਰਹਿ ਗਿਆ ਰਹਿ ਗਿਆ ਬਈ, ਫਿਰ ਉਹਨੂੰ ਕੀ ਹੈ। ਪਹਿਲੇ ਆਪਣੇ ਬੱਚਿਆਂ ਨੂੰ ਵੰਡ ਜਾਓ, ਆਪਣੇ ਪੁੱਤਰ ਧੀਆਂ ਬੱਚਿਆਂ ਲਈ ਕਮਾਉਂਦੇ ਹੋ, ਉਹਨਾਂ ਨੂੰ ਪਹਿਲੇ ਹੀ ਵੰਡ ਜਾਓ। ਸੁਰਤੀ ਵਿੱਚ ਨਾ ਰੱਖੋ ਕਿ ਹਾਏ ਰਹਿ ਗਿਆ, ਹਾਏ ਪੈਸੇ ਰਹਿ ਗਏ, ਰਹਿ ਗਏ ਤਾਂ ਫਿਰ ਰਹਿ ਗਏ, ਜਿੰਨੇ ਵਰਤ ਲਏ ਵਰਤ ਲਏ। ਏਦਾਂ ਨਿਊਟਰਲ ਚੱਲਣਾ ਪੈਣਾ, ਛੱਡਣ ਵਾਸਤੇ ਨਹੀਂ ਗੁਰੂ ਨੇ ਕਿਹਾ, ਰਹੋ ਵਿੱਚ ਪਰ ਸੁਰਤੀ ਉੱਚੀ ਕਰ ਲਓ। ਜੇ ਸੁਰਤੀ ਵਿੱਚ ਰਹਿ ਗਈ ਮਾਇਆ, ਫਿਰ ਸੁਰਤੀ ਰੱਬ ਦੀ ਦਰਗਾਹ ਵਿੱਚ ਫਿਰ ਕੀ ਹੋਣਾ? ਸੁਣੋ, ਸਾਰੇ ਜਵਾਬ ਮਿਲ ਜਾਣੇ। ਅੰਤਕਾਲ ਜੋ ਲక్ష్ਮੀ ਸਿਮਰੈ, ਤੇਰੀ ਸੁਰਤੀ ਨੇ ਸਿਮਰ ਲਿਆ, ਹਾਏ ਪੈਸਾ, ਹਾਏ ਰਹਿ ਗਿਆ ਮੇਰਾ ਘਰ। ਪੜੋ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਫਿਰ ਕੀ ਹੋਣਾ? ਸਰਪ ਜੋਨ ਵਲ ਬਲ ਉਤਰੈ। ਤੂੰ ਵਾਰ-ਵਾਰ ਉੱਥੇ ਜਿੰਨੀ ਦੇਰ ਰੱਬ ਅਗਲਾ ਜਨਮ ਨਹੀਂ ਦਿੰਦਾ, ਤੂੰ ਸੱਪ ਦੀ ਜੂਨ ਚ ਘੁੰਮੀ ਜਾਣਾ। ਮੈਨੂੰ ਇੱਕ ਸੱਜਣ ਕਹਿੰਦੇ, ਭਾਈ ਸਾਹਿਬ ਸਾਡੇ ਖੂਹ ਤੇ ਸੱਪ ਬਹੁਤ ਨਿਕਲਦੇ ਆ। ਮੈਂ ਕਿਹਾ ਉੱਥੇ ਕਿਤੇ ਪੈਸੇ ਪੂਸੇ ਲੱਭੋ ਦੱਬੇ ਹੋਣਗੇ। ਕਹਿੰਦੇ ਇਹ ਕਿਹੜੀ ਗੱਲ ਹੋਈ? ਮੈਂ ਕਿਹਾ ਅਗਲੀ ਗੱਲ ਨਾ ਮੇਰੇ ਤੋਂ ਪੁੱਛਿਓ, ਸੱਪ ਕੌਣ ਹੈ ਉਹ ਨਾ ਮੇਰੇ ਤੋਂ ਪੁੱਛਿਓ, ਫਿਰ ਤੁਸੀਂ ਲੜ ਪੈਣਾ। ਪਰ ਉੱਥੇ ਪੈਸੇ ਲੱਭੋ ਕਿਤੇ, ਕੁਛ ਨਾ ਕੁਛ ਰਹਿ ਗਿਆ ਉੱਥੇ। ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਉਤਰੈ। ਅੱਗੇ ਪੜੋ। ਅੰਤ ਕਾਲ ਜੋ ਮੰਦਰ ਸਿਮਰੈ, ਸੁਰਤੀ ਵਿੱਚ ਰਹਿ ਗਿਆ ਸੰਸਾਰ, ਹਾਏ ਮੇਰਾ ਘਰ, ਉਹ ਵੀ ਕੋਠੀ, ਉਹ ਵੀ ਘਰ, ਉਹ ਵੀ ਘਰ, ਸੁਰਤੀ ਰਹਿ ਗਈ ਉੱਥੇ, ਫਿਰ ਕੀ ਹੋਣਾ? ਪੜੋ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅੱਛਾ, ਪ੍ਰੇਤ ਇੱਕ ਜੂਨ ਹੈ, ਇਹਨੂੰ ਕਈ ਕਹਿੰਦੇ ਨਹੀਂ ਜੀ ਬਿਰਤੀ ਹੈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਮਰਨ ਲੱਗਿਆ ਸੁਰਤੀ ਸੰਸਾਰ ਰਹਿ ਗਿਆ, ਬੱਚਿਆਂ ਨੂੰ ਮਿਲਾ ਦਿਓ, ਹਾਏ ਓ ਹਾਏ ਓ, ਮਰਿਆਂ ਨੂੰ ਹਾਕਾਂ ਮਾਰੀ ਗਿਆ, ਰਹਿ ਗਈ ਸੁਰਤ। ਸੂਕਰ ਜੋਨ ਬਲ ਵਲ ਉਤਰੈ, ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸ਼ਵਾ ਜੋਨ ਬਲ ਵਲ ਉਤਰੈ। ਮੰਦੇ ਵਿਕਾਰ ਰਹਿ ਗਏ ਸੁਰਤੀ ਚ ਅੰਤ ਵੇਲੇ, ਤੇਰਾ ਜਨਮ ਹੋਣਾ ਗੰਦਗੀ ਚ। ਮਹਾਰਾਜ ਮੁਕਤ ਕਿਵੇਂ ਹੋਣਾ? ਹੁਣ ਜਵਾਬ ਦਿੱਤਾ, ਪੜੋ। ਅੰਤ ਕਾਲ ਨਾਰਾਇਣ ਸਿਮਰੈ, ਅੰਤ ਕਾਲ ਨਾਰਾਇਣ, ਪੜੋ। ਅੰਤ ਕਾਲ ਨਾਰਾਇਣ ਸਿਮਰੈ, ਅੰਤ ਕਾਲ ਨਾਰਾਇਣ। ਜੇ ਅੰਤ ਵੇਲੇ ਯਾਦ ਸੁਰਤੀ ਚ ਆ ਗਿਆ waheguru waheguru waheguru, ਫਿਰ ਕੀ ਹੋਣਾ? ਡੈਫੀਨਿਟ ਮੁਕਤ। ਪੜੋ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵਦਤ ਤ੍ਰਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕਹਿ ਹਿਰਦੈ ਵਸੈ। ਹੁਣ ਗੱਲ ਇਹ ਹੈ, ਅੰਤ ਵੇਲੇ ਉਹਨੂੰ ਯਾਦ ਆਉਣੇ ਜਿਹਨੇ ਪਹਿਲਾਂ ਜਪਿਆ। ਸਾਰਾ ਸਾਲ ਬੱਚਾ ਸਕੂਲ ਨਾ ਜਾਵੇ, ਪੇਪਰਾਂ 'ਚ ਬਿਠਾ ਦਿਓ, ਪਾਸ ਹੋ ਜਾਏਗਾ? ਨਹੀਂ ਭਾਈ, ਉਹਨੂੰ ਪਹਿਲਾਂ ਤਿਆਰੀ ਕਰਨੀ ਪੈਣੀ ਹੈ। ਇੱਥੇ ਬਹਿਣ ਦਾ ਕੋਈ ਮਕਸਦ ਹੈ, ਸੁਰਤੀ ਗੁਰੂ ਦੀ ਮੱਤ ਲੈ ਲੈ, ਜਪਣ ਲੱਗ ਜਾਈਏ ਸਤਨਾਮ ਸ੍ਰੀ waheguru. ਜਪਿਆ ਹੋਇਆ ਨਾਮ ਫਿਰ ਨਾਲ ਜਾਂਦਾ ਹੈ, ਕੀਤੇ ਹੋਏ ਕਰਮ ਨਾਲ ਜਾਂਦੇ ਨੇ, ਕੀਤੀ ਹੋਈ ਚੰਗਿਆਂ ਦੀ ਸੰਗਤ ਦਰਗਾਹ ਤੱਕ ਜਾਂਦੀ ਹੈ, ਅਦ੍ਰਿਸ਼ਟ ਵੀ ਦ੍ਰਿਸ਼ਟ ਵੀ। ਇੱਕ ਛੋਟੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਵੱਲ ਆਉਣਾ, ਸੱਤ ਮਿੰਟ ਰਹਿ ਗਏ ਨੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਬਹੁਤ ਪਿਆਰੇ ਸਿੱਖ ਨੇ ਭਾਈ ਵਿਧੀ ਚੰਦ ਸਾਹਿਬ। ਹਜ਼ੂਰ ਇੰਨਾ ਪਿਆਰ ਕਰਦੇ ਨੇ, ਪਾਤਸ਼ਾਹ ਨੇ ਕਹਿ ਦਿੱਤਾ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ।
ਔਰ ਸਾਧ ਸੰਗਤ, ਸਿਆਣੇ ਕਹਿੰਦੇ ਨੇ ਬਦ ਨਾਲੋਂ ਬਦਨਾਮ ਬੁਰਾ। ਭਾਈ ਵਿਧੀ ਚੰਦ ਨੂੰ ਲੋਕਾਂ ਬਦਨਾਮ ਕਰਤਾ ਸੀ ਕਿ ਬਹੁਤ ਵੱਡਾ ਚੋਰ ਹੈ ਜੀ, ਜਿਹੜੀ ਚੋਰੀ ਹੋਣੀ ਉਹਦਾ ਨਾਮ ਲੱਗ ਜਾਣਾ। ਉਹਨਾਂ ਕਹਿ ਦਿੱਤਾ ਮੈਂ ਤੇ ਬਦਨਾਮ ਹੋਇਆ ਬਾਬਾ ਅਦਲੀ ਜੀ ਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਮੇਰਾ ਗੁਰੂ ਬਦਨਾਮੀਆਂ ਧੋ ਦਿੰਦਾ। ਆਖੋ waheguru. ਕਹਿੰਦੇ ਮੇਰਾ ਗੁਰੂ ਬਦਨਾਮੀਆਂ ਧੋ ਦਿੰਦਾ, ਚੱਲ ਵਿਧੀ ਚੰਦ ਤੈਨੂੰ ਉਸ ਗੁਰੂ ਕੋਲ ਲੈ ਜਾ ਜਿਨ੍ਹਾਂ ਬਦਨਾਮ ਹੋਇਆਂ ਨੂੰ ਗੁਰੂ ਬਦਨਾਮੀਆਂ ਧੋ ਦਿੰਦਾ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸਿੱਖੀ ਧਾਰਨ ਕੀਤੀ। ਛੇਵੇਂ ਪਾਤਸ਼ਾਹ ਵੇਲੇ ਐਸੀ ਸੇਵਾ ਹੋਈ ਕਿ ਉਹ ਸੇਵਾ ਤੋਂ ਪਾਤਸ਼ਾਹ ਖੁਸ਼ ਹੋ ਕੇ ਕਹਿੰਦੇ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇੱਕ ਦਿਨ ਮਹਾਰਾਜ ਦੇ ਨਾਲ ਉੱਤਰਾਖੰਡ ਤੋਂ ਵਾਪਸ ਆ ਰਹੇ ਨੇ, ਯੂਪੀ ਤੋਂ, ਹੁਣ ਉਹ ਵਿੱਚੋਂ ਸਟੇਟ ਉੱਤਰਾਖੰਡ ਬਣੀ ਹੈ। ਕਿੱਥੋਂ ਵਾਪਸ ਆ ਰਹੇ ਨੇ? ਸੰਗਤਾਂ ਸਮੇਤ ਸਿੱਖਾਂ ਦੇ ਨਾਲ ਭਾਈ ਵਿਧੀ ਚੰਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਨਾਲ ਨਾਨਕ ਮਤਾ ਸਾਹਿਬ ਤੋਂ ਵਾਪਸ ਆ ਰਹੇ ਨੇ। ਉੱਥੋਂ ਦੇ ਹੰਕਾਰੀ ਜੋਗੀਆਂ ਨੂੰ ਸਾਧ ਕੇ ਸੜਿਆ ਹੋਇਆ ਪਿੱਪਲ ਦੁਆਰਾ ਹਰਾ ਕਰਕੇ ਜਦੋਂ ਮਹਾਰਾਜ ਜੀ ਵਾਪਸ ਆ ਰਹੇ ਤੇ ਰਸਤੇ ਵਿੱਚ ਇੱਕ ਜਗ੍ਹਾ ਤੇ ਰੁਕੇ। ਅੱਜ ਉੱਥੇ ਬਹੁਤ ਵੱਡਾ ਸ਼ਹਿਰ ਹੈ ਔਰ ਹਿੰਦੁਸਤਾਨ ਵਿੱਚ ਨਹੀਂ ਪੂਰੇ ਏਸ਼ੀਆ ਵਿੱਚ ਸਭ ਤੋਂ ਵੱਡਾ ਇਸਲਾਮਿਕ ਵਿੱਦਿਆ ਕੇਂਦਰ ਹੈ ਉਸ ਸ਼ਹਿਰ ਵਿੱਚ। ਸਭ ਤੋਂ ਵੱਡਾ ਇਸਲਾਮਿਕ ਵਿੱਦਿਆ ਕੇਂਦਰ ਹੈ ਏਸ਼ੀਆ ਦਾ ਸਭ ਤੋਂ ਵੱਡਾ ਉਹ ਸ਼ਹਿਰ ਵਿੱਚ, ਉਹਦਾ ਨਾਮ ਹੈ ਦਿਓਬੰਦ। ਉਦੋਂ ਥੋੜੇ ਜਿਹੇ ਘਰ ਵਸਦੇ ਸਨ ਫਕੀਰ, ਉਸ ਜਗ੍ਹਾ ਉੱਤੇ ਕਾਜੀ ਹਾਜੀ ਰਹਿੰਦੇ ਸੀ। ਮਹਾਰਾਜ ਉੱਥੇ ਆ ਕੇ ਵਿਸ਼ਰਾਮ ਕੀਤਾ। ਅੰਮ੍ਰਿਤ ਵੇਲੇ ਤੇ ਭਾਈ ਵਿਧੀ ਚੰਦ ਸਾਹਿਬ ਗੁਰੂ ਦੀ ਬਾਣੀ ਪੜ੍ਹ ਰਹੇ ਨੇ, ਸੁਰਤ ਜੁੜੀ ਹੋਈ ਹੈ। ਸਵੇਰ ਦਾ ਨੇਮ ਕਰਕੇ ਨਾਲ ਹੁਣ ਸ਼ਬਦ ਜਿਹੜਾ ਯਾਦ ਆਇਆ, ਜਿਹੜਾ ਪਿਆਰਾ ਲੱਗਾ ਉਹਨੂੰ ਵਾਰ-ਵਾਰ ਪੜ੍ਹਨ ਲੱਗ ਪਏ। ਇੱਕ ਸ਼ਬਦ ਨੂੰ ਵਾਰ-ਵਾਰ ਭਾਈ ਵਿਧੀ ਚੰਦ ਸੁਰਤੀ ਵਿੱਚ ਪੜ੍ਹ ਰਹੇ ਨੇ ਬੈਠੇ, ਉੱਚੀ ਉੱਚੀ ਗਾ ਰਹੇ ਨੇ। ਉਹ ਸ਼ਬਦ ਸੁਣ ਕੇ ਇੱਕ ਮੁਸਲਮਾਨ ਫਕੀਰ ਨੇ ਆ ਕੇ ਸਵਾਲ ਕੀਤਾ, ਉਹ ਭਾਈ ਗੁਰੂ ਦੇ ਸਿੱਖਾ, ਜੋ ਤੂੰ ਗਾ ਰਿਹਾ ਹੈ ਮੈਨੂੰ ਸ਼ੱਕ ਹੈ, ਇਹ ਝੂਠ ਹੈ। ਵਿਧੀ ਚੰਦ ਨੇ ਕਿਹਾ ਇਹ ਝੂਠ ਨਹੀਂ ਹੋ ਸਕਦਾ, ਮੇਰੇ ਗੁਰੂ ਦੀ ਬਾਣੀ ਦਾ ਇੱਕ ਇੱਕ ਅੱਖਰ ਸੱਚ ਹੈ, ਝੂਠ ਨਹੀਂ ਹੈ। ਉਹਨੇ ਕਿਹਾ ਮੈਨੂੰ ਸ਼ੱਕ ਹੈ। ਹੁਣ ਉਹ ਪੰਕਤੀ ਕੀ ਗਾ ਰਹੇ ਨੇ? ਇੱਕੋ ਪੰਕਤੀ ਪੜ੍ਹ ਰਹੇ ਨੇ ਵਾਰ-ਵਾਰ ਪਿਆਰ ਵਿੱਚ ਆ ਕੇ। ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ, ਪੜੋ ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ ਹੋਏ ਜੀ ਬੰਦੇ ਵਿਛੜੇ, ਉਹ ਮੁਇਆ ਨਾ ਜਾਈ ਛੋੜ। ਜਦੋਂ ਪਿਆਰ ਵਿੱਚ ਪੜਿਆ, ਮੁਸਲਮਾਨ ਨੇ ਸ਼ੱਕ ਕੀਤੀ, ਉਹਨੇ ਕਿਹਾ ਮੈਨੂੰ ਇਹ ਤੇ ਸ਼ੱਕ ਹੈ। ਇੱਕ ਨੁਕਤਾ ਹੋਰ ਸੁਣਿਓ, ਕਈ ਵਾਰ ਸਵਾਲ ਹੋ ਸਕਦਾ ਹੈ ਕਿਉਂਕਿ live ਚੱਲਦਾ ਹੈ, ਲੋਕੀ ਸਵਾਲ ਕਰਦੇ ਰਹਿੰਦੇ ਨੇ।
ਸਵੇਰ ਦਾ ਨੇਮ ਤਾਂ ਜਪਜੀ ਸਾਹਿਬ ਹੈ, ਉਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਬਣਾ ਗਏ। ਫਿਰ ਇਹ ਪੰਕਤੀ ਤਾਂ ਨਿਤਨੇਮ ਚ ਆਉਂਦੀ ਨਹੀਂ, ਇਹ ਕਿਉਂ ਸਵੇਰੇ ਪੜ੍ਹ ਰਹੇ ਸੀ? ਇਹ ਪੰਕਤੀ ਤਾਂ ਨਿਤਨੇਮ ਵਿੱਚ ਆਉਂਦੀ ਨਹੀਂ ਹੈ, ਇਹ ਕਿਉਂ ਪੜ੍ਹ ਰਹੇ ਸੀ? ਤੁਸੀਂ ਕਦੇ ਵੇਖੋਗੇ ਗੁਟਕਿਆਂ ਵਿੱਚ ਇੱਕ ਬਾਣੀ ਛਪੀ ਹੈ, ਉਹ ਬਾਣੀ ਦਾ ਨਾਮ ਰੱਖਿਆ ਹੋਇਆ ਹੈ ਗੁਰਮੁਖ ਪਿਆਰਿਆਂ ਵੱਲੋਂ ਸ਼ਬਦ ਹਜ਼ਾਰੇ। ਸ਼ਬਦ ਹਜ਼ਾਰੇ ਕੋਈ ਬਾਣੀ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸ਼ਬਦ ਹਜ਼ਾਰੇ ਕੋਈ ਸਿਰਲੇਖ ਨਹੀਂ ਹੈ। ਸ਼ਬਦ ਹਜ਼ਾਰੇ ਗੁਰਮੁਖ ਪਿਆਰਿਆਂ ਨੇ ਗੁਟਕੇ ਵਿੱਚ ਛਾਪੇ ਨੇ, ਉਹਦਾ ਨਾਮ ਸ਼ਬਦ ਹਜ਼ਾਰੇ ਰੱਖਤਾ। ਕਿਉਂ ਭਾਈ? ਅੱਗੇ ਗੁਰਸਿੱਖਾਂ ਨੂੰ ਜਪਜੀ ਸਾਹਿਬ ਤੋਂ ਬਾਅਦ ਜਿਹੜੀ ਬਾਣੀ ਯਾਦ ਹੁੰਦੀ ਸੀ ਉਹ ਸ਼ਬਦ ਪੜ੍ਹੀ ਜਾਣੇ, ਜਿਹੜੇ ਵੀ ਯਾਦ ਬੇਨਤੀ ਦੇ ਸ਼ਬਦ ਯਾਦ ਕਰ ਲੈਣੇ ਉਹ ਪੜ੍ਹੀ ਜਾਣੇ, ਤੁਰਦਿਆਂ ਫਿਰਦਿਆਂ ਜਿੰਨੀ ਬਾਣੀ ਕੰਠ ਹੈ ਉਹ ਪੜ੍ਹੀ ਜਾਣੀ। ਏਦਾਂ ਗੁਰਮੁਖ ਪਿਆਰਿਆਂ ਨੇ ਉਹ ਸ਼ਬਦਾਂ ਤੋਂ ਸ਼ਬਦ ਇਕੱਠੇ ਕਰਕੇ ਇੱਕ ਨਾਲ ਬਾਣੀ ਹੋਰ ਐਡ ਕਰਤੀ ਗੁਟਕੇ ਵਿੱਚ ਵੀ ਭਾਈ ਆ ਵੀ ਪੜ੍ਹੋ ਨਾਲ ਸਰਲ ਹੈ, ਬੇਨਤੀ ਰੂਪ ਵਿੱਚ ਹੈ। ਸਾਧ ਸੰਗਤ, ਜਿਹੜੀ ਬਾਣੀ ਸਿੱਖ ਨੂੰ ਯਾਦ ਹੁੰਦੀ ਸੀ ਉਹ ਸਾਰਾ ਦਿਨ ਪੜ੍ਹਦੇ ਰਹਿੰਦੇ ਸੀ। ਭਾਈ ਵਿਧੀ ਚੰਦ ਸਾਹਿਬ ਨੂੰ ਉਹ ਸ਼ਲੋਕ ਯਾਦ ਸੀ, ਉਹ ਮੌਜ ਵਿੱਚ ਪੜ੍ਹ ਰਹੇ ਸੀ। ਮੁਸਲਮਾਨ ਨੇ ਆ ਕੇ ਸਵਾਲ ਕਰਤਾ, ਝੂਠ ਹੈ? ਉਹਨੇ ਕਿਹਾ ਨਹੀਂ ਝੂਠ ਨਹੀਂ ਹੈ, ਸੱਚ ਹੈ। ਕਹਿੰਦਾ ਮੈਂ ਕਿਵੇਂ ਵਿਸ਼ਵਾਸ ਕਰਾਂ? ਭਾਈ ਵਿਧੀ ਚੰਦ ਸਾਹਿਬ ਨੇ ਕਿਹਾ ਮੈਂ ਇੱਕ ਛੋਟਾ ਜਿਹਾ ਗੁਰੂ ਘਰ ਦਾ ਸੇਵਾਦਾਰ ਹੈ, ਮੈਨੂੰ ਬਦਨਾਮ ਚੋਰ ਤੋਂ ਮੇਰੇ ਗੁਰੂ ਨੇ ਸਿੱਖ ਬਣਾਇਆ ਹੈ। ਜਾਂ ਮੈਂ ਆਪਣੇ ਗੁਰੂ ਤੇ ਮਾਣ ਰੱਖ ਕੇ ਤੇਰੇ ਨਾਲ ਵਾਅਦਾ ਕਰਦਾ ਮੁਸਲਮਾਨ ਫਕੀਰਾ, ਜੇ ਇਹ ਲਿਖਿਆ ਤਾਂ ਇਹਦਾ ਪ੍ਰੈਕਟੀਕਲ ਸਬੂਤ ਦਵਾਂਗਾ ਮੈਂ, ਜੇ ਇਹ ਲਿਖਿਆ ਤੇ ਇਹਦਾ ਸਬੂਤ ਦਵਾਂਗਾ ਮੈਂ। ਪੜੋ ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ ਓਏ ਜੀ ਬੰਦੇ ਵਿਛੜੇ, ਓ ਮੋਇਆ ਨਾ ਜਾਹੀ ਛੋੜ। ਮੁਸਲਮਾਨ ਨੇ ਕਿਹਾ ਇਹ ਕਿਵੇਂ ਹੋ ਸਕਦਾ, ਮਰਨ ਤੋਂ ਬਾਅਦ ਕੋਈ ਉੱਥੇ ਕਿਵੇਂ ਜਾ ਸਕਦਾ? ਮੋਇਆ ਨਾ ਜਾਹੀ ਛੋੜ। ਕੋਈ ਏਦਾਂ ਦਾ ਸੰਤ ਹੁੰਦਾ ਪੱਕਾ ਭਾਈ ਜਿਹੜਾ ਮਰਨ ਤੋਂ ਬਾਅਦ ਉੱਥੇ ਤੱਕ ਜਾਵੇ, ਦਰਗਾਹ ਤੱਕ। ਸਾਰੇ ਇੱਥੇ ਛੱਡ ਜਾਂਦੇ ਨੇ। ਕਹਿੰਦੇ ਭਾਈ ਪੱਕੇ ਹੁੰਦੇ ਨੇ ਜਿਹੜੇ ਦਰਗਾਹ ਤੱਕ ਨਿਭ ਜਾਂਦੇ। ਮੈਂ ਗੁਰੂ ਤੇ ਮਾਣ ਰੱਖ ਕੇ ਤੈਨੂੰ ਸਬੂਤ ਦਿੰਨਾ, ਮੈਂ ਵਾਅਦਾ ਕਰਦਾ ਗੁਰੂ ਤੇ ਮਾਣ ਰੱਖ ਕੇ, ਐ ਮੁਸਲਮਾਨ ਫਕੀਰ, ਜਿੱਦਣ ਤੇਰੀ ਉਮਰ ਦਾ ਆਖਰੀ ਦਿਨ ਹੋਏਗਾ ਮੈਂ ਤੇਰੇ ਕੋਲ ਆਵਾਂਗਾ, ਤੇਰੇ ਨਾਲ ਸਰੀਰ ਛੱਡਾਂਗਾ, ਦਰਗਾਹ ਤੱਕ ਨਾਲ ਜਾਵਾਂਗਾ। ਐਡੀ ਵੱਡਾ ਵਾਅਦਾ ਕਰ ਲਿਆ। ਉਹ ਮੁਸਲਮਾਨ ਕਹਿੰਦਾ ਠੀਕ ਹੈ, ਜਿੱਦਣ ਮੇਰਾ ਅੰਤਮ ਦਿਨ ਹੋਇਆ ਆਏਗਾ ਤੂੰ? ਉਹਨੇ ਕਿਹਾ ਮੈਂ ਆਵਾਂਗਾ, ਤੇਰੇ ਨਾਲ ਸਰੀਰ ਛੱਡਾਂਗਾ, ਤੇਰੇ ਨਾਲ ਦਰਗਾਹ ਤੱਕ ਜਾਵਾਂਗਾ। ਛੇਵੇਂ ਪਾਤਸ਼ਾਹ ਦੇ ਕੋਲ ਰਹੇ। ਫਿਰ ਭਾਈ ਵਿਧੀ ਚੰਦ ਸ੍ਰੀ ਕੀਰਤਪੁਰ ਸਾਹਿਬ ਆ ਗਏ, ਸੇਵਾ ਚੱਲਦੀ ਰਹੀ। ਭਾਈ ਵਿਧੀ ਚੰਦ ਸਾਹਿਬ ਨੂੰ ਪੰਦਰਾਂ ਦਿਨ ਪਹਿਲਾਂ ਪਤਾ ਲੱਗ ਗਿਆ ਕਿ ਉਹ ਮੁਸਲਮਾਨ ਫਕੀਰ ਦਾ ਵਕਤ ਆਉਣ ਵਾਲਾ। ਇਹਦਾ ਮਤਲਬ ਇੰਨੀ ਸੁਰਤੀ ਉੱਚੀ ਹੋ ਗਈ, ਭਾਈ ਬਿਧੀ ਚੰਦ ਸਾਹਿਬ ਨੂੰ ਬ੍ਰਹਮ ਗਿਆਨੀ ਗੁਰੂ ਨੇ ਬਣਾਤਾ। ਪਤਾ ਲੱਗ ਗਿਆ ਵੀ ਉਹਦੀ ਉਮਰ ਦਾ ਟਾਈਮ ਹੋ ਗਿਆ। ਆਗਿਆ ਮੰਗੀ, ਮਹਾਰਾਜ ਮੈਂ ਨਾ ਦਿਓਬੰਦ ਵਾਅਦਾ ਕਰ ਬੈਠਾ। ਉਹ ਸ਼ਹਿਰ ਦਾ ਨਾਮ ਹੈ ਦਿਓਬੰਦ। ਅੱਜ ਵੀ ਜਦੋਂ ਤੁਸੀਂ ਸਹਾਰਨਪੁਰ ਤੋਂ ਅੱਗੇ ਜਾਓਗੇ, ਯੂਪੀ ਤੋਂ ਮੁਜ਼ੱਫਰਨਗਰ ਨੂੰ, ਉਹ ਰਸਤੇ ਵਿੱਚ ਆਉਣੇ। ਕਹਿੰਦੇ ਜੀ ਮੈਂ ਦਿਓਬੰਦ ਵਾਅਦਾ ਕੀਤਾ ਮੁਸਲਮਾਨ ਨਾਲ, ਮੈਂ ਉਹਦੇ ਨਾਲ ਸਰੀਰ ਛੱਡਣਾ, ਦਰਗਾਹ ਤੱਕ ਜਾਣਾ, ਉਹਨੂੰ ਦੱਸਣਾ ਕਿ ਜੇ ਕੋਈ ਗੁਰੂ ਦਾ ਪੱਕਾ ਹੋਵੇ ਉਹ ਦਰਗਾਹ ਤੱਕ ਜਾਂਦਾ ਹੈ, ਪੱਕੇ ਦਰਗਾਹ ਤੱਕ ਜਾਂਦੇ ਨੇ। ਮੈਂ ਇਹ ਦੱਸਣਾ ਹੈ। ਮਹਾਰਾਜ ਮੈਂ ਵਾਅਦਾ ਕਰ ਲਿਆ, ਤੁਹਾਡੇ ਤੇ ਮਾਣ ਰੱਖ ਕੇ ਮੈਂ ਬਚਨ ਕਰ ਲਿਆ। ਹਜ਼ੂਰ ਨੇ ਕਿਹਾ ਜੇ ਮਾਣ ਰੱਖ ਕੇ ਬਚਨ ਕੀਤਾ ਤੇਰਾ ਬਚਨ ਨਹੀਂ ਟੁੱਟਣ ਦਿਆਂਗੇ। ਜਾ ਬਿਧੀ ਚੰਦ, ਤੂੰ ਗੁਰੂ ਦੀ ਇਸ ਪੰਕਤੀ ਦੀ ਵਿਆਖਿਆ ਕਰ, ਜਾ ਉਸ ਮੁਸਲਮਾਨ ਫਕੀਰ ਦੇ ਨਾਲ ਸਰੀਰ ਛੱਡੇਗਾ। ਪਾਤਸ਼ਾਹ ਨੇ ਸ੍ਰੀ ਕੀਰਤਪੁਰ ਸਾਹਿਬ ਤੋਂ ਵਿਦਿਆ ਕੀਤਾ। ਹਜ਼ੂਰ ਕਈ ਮੀਲ ਤੱਕ ਤੋਰਨ ਗਏ ਕਿ ਦੁਬਾਰਾ ਨਹੀਂ ਬਿਧੀ ਚੰਦ ਨੇ ਆਉਣਾ, ਦਿਓਬੰਦ ਸਰੀਰ ਛੱਡਣਾ ਜਾ ਕੇ। ਹਜ਼ੂਰ ਛੇਵੇਂ ਪਾਤਸ਼ਾਹ ਬੜੀ ਦੂਰ ਤੱਕ ਤੁਰ ਕੇ ਗਏ ਤੇ ਬਿਧੀ ਚੰਦ ਨੇ ਕਿਹਾ ਹੁਣ ਮਹਾਰਾਜ ਮੁੜ ਜਾਓ, ਮੈਨੂੰ ਆਗਿਆ ਦਿਓ ਮੈਂ ਘੋੜੇ ਤੇ ਜਾਵਾਂ। ਕਹਿੰਦੇ ਨਹੀਂ, ਥੋੜੀ ਦੂਰ ਤੱਕ ਹੋਰ ਤੁਰ ਕੇ ਜਾਂਦੇ ਹਾਂ। ਹੋਰ ਤੁਰਦਿਆਂ ਤੁਰਦਿਆਂ ਸੂਰਜ ਛਿਪ ਗਿਆ। ਮਹਾਰਾਜ ਹੁਣ ਤੇ ਵਾਪਸ ਮੁੜ ਜਾਓ, ਮਹਾਰਾਜ ਹੁਣ ਮੈਨੂੰ ਆਗਿਆ ਦਿਓ, ਜਾਣ ਦਿਓ। ਛੇਵੇਂ ਪਾਤਸ਼ਾਹ ਨੇ ਸੰਗਤ ਵਿੱਚ ਮਾਣ ਵੀ ਦਿੱਤਾ, ਸਿਰੋਪਾਉ ਵੀ ਦਿੱਤਾ, ਤੋਰਨ ਵਾਸਤੇ ਕਈ ਮੀਲ ਦੂਰ ਤੱਕ ਗਏ। ਜਦੋਂ ਹਨੇਰਾ ਪੈਣ ਲੱਗਾ, ਭਾਈ ਬਿਧੀ ਚੰਦ ਸਾਹਿਬ ਨੇ ਕਿਹਾ ਮਹਾਰਾਜ ਹੁਣ ਤੁਸੀਂ ਵਾਪਸ ਚਲੇ ਜਾਓ। ਛੇਵੇਂ ਪਾਤਸ਼ਾਹ ਤੋਰਨ ਲੱਗੇ, ਪਿਆਰ ਨਾਲ ਬਾਹਾਂ ਤੋਂ ਪਕੜ ਕੇ ਘੁੱਟ ਕੇ ਸੀਨੇ ਨਾਲ ਲਾਇਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਅੱਖਾਂ 'ਚ ਵੇਖਿਆ ਨਾ ਬਿਧੀ ਚੰਦ ਨੇ, ਛੇਵੇਂ ਪਾਤਸ਼ਾਹ ਦੀਆਂ ਅੱਖਾਂ 'ਚੋਂ ਹੰਝੂ ਕਿਰ ਰਹੇ ਨੇ। ਹੱਥ ਜੋੜ ਬਿਧੀ ਚੰਦ ਨੇ ਕਿਹਾ ਮਹਾਰਾਜ ਤੁਸੀਂ ਕਿਉਂ ਰੋ ਰਹੇ ਹੋ? ਰੋਵਾਂ ਤੇ ਮੈਂ ਪਾਤਸ਼ਾਹ, ਮੇਰੇ ਵਰਗੇ ਤੇ ਹਜ਼ਾਰਾਂ ਸਿੱਖ ਨੇ ਤੁਹਾਡੇ ਕੋਲ, ਮੇਰੇ ਵਰਗੇ ਤੇ ਹਜ਼ਾਰਾਂ ਸਿੱਖ ਨੇ, ਇੱਕ ਨਜ਼ਰ ਪਾਓ ਮੇਰੇ ਵਰਗੇ ਹਜ਼ਾਰਾਂ ਬਣਾ ਦੋ, ਰੋਵਾਂ ਤੇ ਮੈਂ ਪਾਤਸ਼ਾਹ, ਤੁਹਾਡੇ ਵਰਗਾ ਗੁਰੂ ਨਹੀਂ ਉਹ ਮੈਨੂੰ ਮਿਲਣਾ। ਛੇਵੇਂ ਪਾਤਸ਼ਾਹ ਨੇ ਪਿਆਰ ਨਾਲ ਹੰਝੂ ਪੂੰਝਦਿਆਂ ਕਿਹਾ ਓ ਭਾਈ ਬਿਧੀ ਚੰਦ, ਜੇ ਮੇਰੇ ਵਰਗਾ ਤੈਨੂੰ ਗੁਰੂ ਨਹੀਂ ਨਾ ਮਿਲਣਾ, ਤੇਰੇ ਵਰਗਾ ਸਿੱਖ ਵੀ ਨਹੀਂ ਮੈਨੂੰ ਮਿਲਣਾ। ਪਾਤਸ਼ਾਹ ਨੇ ਪਿਆਰ ਚ ਵਿਦਿਆ ਕੀਤਾ। ਭਾਈ ਬਿਧੀ ਚੰਦ ਸਾਹਿਬ ਨੇ ਦਿਓਬੰਦ ਸਰੀਰ ਛੱਡਿਆ, ਇਸ ਪੰਕਤੀ ਦੀ ਵਿਆਖਿਆ ਕੀਤੀ, ਮੁਸਲਮਾਨ ਫਕੀਰ ਦੇ ਨਾਲ ਦਰਗਾਹ ਤੱਕ ਨਿਭੇ। ਇਹ ਐਵੇਂ ਨਹੀਂ ਕੱਲੀ ਕਹਿਣ ਦੀ ਗੱਲ। ਰੱਬ ਦੀ ਦਰਗਾਹ ਤੱਕ ਕੀਤੀ ਹੋਈ ਸੰਗਤ, ਜਪਿਆ ਹੋਇਆ ਨਾਮ, ਕੀਤੇ ਹੋਏ ਕਰਮ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ, ਕਰਮ ਵੀ ਨਾਲ ਜਾਣਗੇ। ਉਹਦੇ ਵਾਸਤੇ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਕਰਮਾਂ ਕਰਕੇ ਅਸੀਂ ਵਿਛੜੇ ਹੋਏ ਹਾਂ, ਸਾਡੇ ਕਰਮ ਸਾਨੂੰ ਗੁਰੂ ਤੋਂ ਦੂਰ ਕਰ ਦਿੰਦੇ ਨੇ, ਮਹਾਰਾਜ ਕਿਰਪਾ ਕਰਕੇ ਮੇਲ ਲਓ। ਆਖੋ ਕਰਮਾਂ ਕਰਕੇ ਮਹਾਰਾਜ ਵਿਛੜੇ ਹੋਏ ਹਾਂ, ਕਿਰਪਾ ਕਰਕੇ ਮੇਲ ਲਓ। ਇਹ ਪੰਕਤੀ ਪੜ੍ਹੀਏ। ਅੱਗੇ ਆਪਾਂ ਨਾਮ ਜਪਣ ਦਾ ਹੋਰ ਕੀ ਲਾਭ ਹੁੰਦਾ, ਕਿਉਂ ਜਪਣਾ, ਇਹ ਆਪਾਂ ਗੁਰੂ ਚਰਨਾਂ ਵਿੱਚ ਹੁਣ ਆਪਾਂ ਮੰਗਣਾ ਅਰਦਾਸ ਕਰਕੇ ਫਿਰ ਇੱਕ ਸਵਾਲ ਪੈਦਾ ਹੋਣਾ ਕੱਲ੍ਹ ਦੀ katha 'ਚ, ਜੋ ਹੁਣੇ ਮੇਰੇ ਮਨ 'ਚ ਆਇਆ, ਉਹ ਸਵਾਲ ਇਹ ਹੈ ਵੀ ਅਰਦਾਸ ਕਿਵੇਂ ਕਰਨੀ ਹੈ, ਅਰਦਾਸ ਕਿਹਦੇ ਅੱਗੇ ਕਰਨੀ ਹੈ, ਅਰਦਾਸ ਵਿੱਚ ਮੰਗਣਾ ਕੀ ਹੈ। ਤਿੰਨ ਚੀਜ਼ਾਂ ਨੇ, ਤੁਸੀਂ ਵੀ ਸੋਚ ਕੇ ਆਇਓ। ਅਰਦਾਸ ਕਿਹਦੇ ਅੱਗੇ ਕਰਨੀ ਹੈ, ਅਰਦਾਸ 'ਚ ਮੰਗਣਾ ਕੀ ਹੈ, ਅਰਦਾਸ ਕਿਵੇਂ ਕਰਨੀ ਹੈ। ਕਈਆਂ ਦੀ ਇਹ ਸਵਾਲ ਮੇਰਾ ਵੀ ਹੁੰਦਾ, ਕਈ ਵਾਰ ਤੁਹਾਡਾ ਵੀ ਸ਼ੱਕ ਹੁੰਦੀ, ਮੇਰੀ ਅਰਦਾਸ ਨਹੀਂ ਪੂਰੀ ਹੋ ਰਹੀ ਜੀ, ਮੇਰੀ ਤਾਂ ਸੁਣਦਾ ਹੀ ਨਹੀਂ ਮਹਾਰਾਜ, ਸਾਡੀ ਤਾਂ ਅਰਦਾਸ ਹੀ ਨਹੀਂ ਪੂਰੀ ਹੁੰਦੀ। ਫਿਰ ਅਸੀਂ ਕਿਸੇ ਨੂੰ ਕਹਿੰਦੇ ਤੁਸੀਂ ਕਰੋ। ਆਓ ਪਹਿਲਾਂ ਆਪਾਂ ਇਹ ਅਰਦਾਸ ਕਰੀਏ, ਮਹਾਰਾਜ ਕਿਰਪਾ ਕਰੋ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦੇ ਦਿਸ ਬ੍ਰਹਮੇ ਥਕ ਆਏ ਪ੍ਰਭ ਕੀ ਸ਼ਾਮ। ਪੜੋ ਪਿਆਰ ਨਾਲ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਰੋ ਅਰਦਾਸ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰ ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ। ਗੱਜ ਕੇ ਕਰ ਕਿਰਪਾ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛ ਵਾਹ ਵਾਹ। ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ ਰਾਮ, ਕਰ ਕਿਰਪਾ ਮਿਲੋ, ਕਰ ਕਿਰਪਾ ਮਿਲੋ ਰਾਮ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਜਲੰਧਰ ਵਾਲੇ ਉਹ ਪਹੁੰਚ ਗਏ ਨੇ। ਅਗਲਾ ਪ੍ਰੋਗਰਾਮ ਸਰਵਣ ਕਰੋ। ਆਪਾਂ ਤਿੰਨੇ ਦੀਵਾਨਾਂ ਵਿੱਚ ਨਾਮ ਦੀ, ਗੁਰੂ ਦੀ, ਜਪਣ ਵਾਲਿਆਂ ਦੀ ਮਹਿਮਾ ਵਡਿਆਈ ਕਰਨੀ, ਹੋਰ ਨਹੀਂ ਕੁਛ ਵੀ, ਇਹੀ ਆਪਣੇ ਨਾਲ ਜਾਣਾ।
ਮੈਨੂੰ ਹੁਣੇ ਪਤਾ ਲੱਗਾ katha ਤੋਂ ਪਹਿਲਾਂ ਹੀ ਕੋਈ ਸਵਾਲ ਆਇਆ, ਕਹਿੰਦੇ ਭਾਈ ਸਾਹਿਬ ਜਵਾਬ ਦਿਓਗੇ? ਫਿਰ ਉਹਨਾਂ ਆਪੇ ਕਹਿ ਤਾ, ਕਹਿੰਦੇ ਨਾ ਦੇਈਏ। ਮੈਂ ਕਿਹਾ ਮੈਂ ਤਾਂ ਅੰਦਰੋਂ ਕਹਿ ਰਿਹਾ ਵੀ ਨਹੀਂ ਦੇਣਾ, ਮੈਂ ਤੇ ਅੰਦਰੋਂ ਕਹਿ ਰਿਹਾ ਨਹੀਂ ਦੇਣਾ। ਮੈਨੂੰ ਤਾਂ ਦੁਪਹਿਰੇ ਵੀ ਸੱਜਣਾਂ ਦਾ ਇੱਥੋਂ ਫੋਨ ਆਇਆ, ਕਹਿੰਦੇ ਭਾਈ ਸਾਹਿਬ ਜੀ ਕੱਲ੍ਹ ਇੰਟਰਵਿਊ ਕਰਨੀ ਹੈ। ਤਾਂ ਮੈਂ ਉਹਨਾਂ ਕੋਲ ਜਵਾਬ ਨਹੀਂ ਕੋਈ ਵੀ। ਜੇ ਤੁਸੀਂ ਕਹੋ ਇੱਦਾਂ ਦੇ, ਹਾਂ ਬੈਠੋ ਸਵਾਲ ਜਵਾਬ, ਐਂ ਥੋੜ੍ਹੀ ਹੁੰਦੇ ਵੀ ਜੋ ਕੁਝ ਅੱਜ ਸਿੱਖਾਂ ਦਾ ਚੱਲ ਰਿਹਾ, ਸਭ ਤੋਂ ਵੱਧ ਫੇਸਬੁੱਕ ਤੇ ਕਲੇਸ਼ ਸਿੱਖ ਕੌਮ ਦਾ ਚੱਲ ਰਿਹਾ, ਸਭ ਤੋਂ ਵੱਧ। ਜਿਨ੍ਹਾਂ ਦੇ ਨਾਮ ਨਾਲ ਸੰਤ ਲੱਗਾ ਉਹ ਵੀ ਜਵਾਬ ਦੇ ਰਹੇ ਨੇ ਫੇਸਬੁੱਕ ਤੇ। ਸੰਤ ਕਿਸੇ ਦਾ ਜਵਾਬ ਦੇ ਨਹੀਂ, ਉਹ ਸਿਰਫ ਰੱਬ ਨੂੰ ਜਵਾਬ ਦੇ, ਉਹਨੇ ਕਿਸੇ ਨੂੰ ਜਵਾਬ ਨਹੀਂ ਦੇਣਾ। ਉਹ ਬੇਪਰਵਾਹੀ 'ਚ ਚੱਲਦਾ। ਸਾਡੀ ਡਿਊਟੀ ਲੋਕਾਂ ਦੇ ਝਗੜਿਆਂ ਦੇ ਜਵਾਬ ਦੇਣ ਦੀ ਨਹੀਂ ਹੈ। ਹਾਂ, katha ਵਿਚਾਰ ਦੀ ਗੱਲ ਕਰੋ, ਉਹ ਕਰਾਂਗੇ, ਨਿੰਦਕਾਂ ਨੂੰ ਜਵਾਬ ਦੇਣ ਵਾਸਤੇ ਨਹੀਂ ਹੈ। ਇਸ ਲਈ ਸਾਧ ਸੰਗਤ ਬਿਲਕੁਲ ਇਹਨਾਂ ਚੀਜ਼ਾਂ ਤੋਂ ਆਪਾਂ ਬਚਣਾ, ਕਿਉਂਕਿ ਐਨਰਜੀ ਵੇਸਟ ਹੋ ਰਹੀ ਹੈ, ਟਾਈਮ ਵੇਸਟ ਹੋ ਰਿਹਾ ਹੈ ਔਰ ਕੌਮ ਦਾ ਬਹੁਤ ਕੀਮਤੀ ਖਜ਼ਾਨਾ ਵੇਸਟ ਹੋ ਰਿਹਾ ਹੈ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਦੇਣ। ਗੁਰੂ ਚਰਨਾਂ 'ਚ ਇੱਕੋ ਹੀ ਵਿਚਾਰ, ਨਾਮ ਦੀ, ਨਾਮ ਜਪਣ ਵਾਲਿਆਂ ਦੀ, ਗੁਰੂ ਦੀ ਵਡਿਆਈ ਆਪਾਂ ਲਾਹਾ ਲਈਏ, ਇਹਦੇ ਵਿੱਚ ਹੀ ਲਾਹਾ ਸਭ ਕੁਝ ਮਿਲਣਾ। ਬਾਕੀ ਵਿਚਾਰਾਂ ਨਾਲ ਦੀ ਨਾਲ ਆਪਾਂ ਕਰਦੇ ਰਵਾਂਗੇ। ਸਭ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਫਤਿਹ ਬੁਲਾਓ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।